ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਭਉ ਕੇਹਾ ਕਾਢ ਜੀਉ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਡਹੰਸ ਮਹਲਾ ਪੰਜਵਾਂ। ਵਿਸਰ ਨਾਹੀ ਪ੍ਰਭ ਦੀਨ ਦਿਆਲਾ, ਤੇਰੀ ਸ਼ਰਨ ਪੂਰਨ ਕਿਰਪਾਲਾ। ਵਿਸਰ ਨਾਹੀ ਪ੍ਰਭ ਦੀਨ ਦਿਆਲਾ, ਤੇਰੀ ਸ਼ਰਨ ਪੂਰਨ ਕਿਰਪਾਲਾ। ਰਹਾਉ। ਜਹ ਚਿਤ ਆਵਹਿ ਸੋ ਥਾਨ ਸੁਹਾਵਾ, ਜਿਤ ਵੇਲਾ ਵਿਸਰਹਿ ਤਾਂ ਲਾਗੈ ਹਾਵਾ। ਤੇਰੇ ਜੀਅ ਤੂੰ ਸਦ ਹੀ ਸਾਥੀ, ਸੰਸਾਰ ਸਾਗਰ ਤੇ ਕੱਢ ਦੇ ਹਾਥੀ। ਆਵਣ ਜਾਣਾ ਤੁਮ ਹੀ ਕੀਆ, ਜਿਸ ਤੂੰ ਰਖਹਿ ਤਿਸ ਦੂਖ ਨਾ ਥੀਆ। ਤੂੰ ਏਕੋ ਸਾਹਿਬ ਅਵਰ ਨਾ ਹੋਰ, ਬਿਨਉ ਕਰੈ ਨਾਨਕ ਕਰ ਜੋਰ।
ਤੂੰ ਏਕੋ ਸਾਹਿਬ ਅਵਰ ਨਾ ਹੋਰ, ਬਿਨਉ ਕਰੈ ਨਾਨਕ ਕਰ ਜੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਭਾਗੀ ਗੁਰੂ ਪਿਆਰੀ ਸੰਗਤ ਜੀਓ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਬੜਹੰਸ ਰਾਗ ਦੇ ਅੰਦਰ ਆਪਣੀ ਬਖਸ਼ਿਸ਼, ਆਪਣੀ ਕਿਰਪਾ ਵਰਤਾ ਰਹੇ ਹਨ। ਸਤਿਗੁਰੂ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਜੀ ਦੇ ਅੱਗੇ ਬੇਨਤੀਆਂ ਕਰਦੇ ਨੇ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਜਿਹਨੇ ਸਮੇਂ ਨੂੰ ਬਣਾਇਆ ਹੈ, ਉਹ ਸਭ ਦਾ ਮਾਲਕ ਹੈ। ਗੁਰੂ ਸਾਹਿਬ ਜੀ ਬੜੇ ਪ੍ਰੇਮ ਸਹਿਤ ਬੇਨਤੀ ਕਰਕੇ ਕਹਿੰਦੇ ਹਨ, ਸੰਸਾਰ ਦੇ ਜੀਵਾਂ ਨੂੰ ਸਮਝਾ ਰਹੇ ਹਨ, ਗਿਆਨ ਕਰਵਾ ਰਹੇ ਹਨ। ਪਰਮੇਸ਼ਰ ਦਿਆਲਾ ਹੈ, ਧਰਮ ਹੈ, ਵਿਸਰ ਨਾਹੀ, ਕਦੇ ਉਹ ਵਿਸਰੇ ਨਾ, ਉਹਦਾ ਨਾਮ ਕਦੇ ਜ਼ਿੰਦਗੀ ਵਿੱਚੋਂ ਵਿਸਰੇ ਨਾ। ਜਦੋਂ ਉਹਦੀ ਸ਼ਰਨ ਵਿੱਚ ਜਾਈਏ ਤਾਂ ਪੂਰੀ ਕਿਰਪਾ ਮਿਲਦੀ ਹੈ। ਉਹਦੀ ਪੂਰੀ ਕਿਰਪਾ ਦਾ ਸਦਕਾ ਹੀ ਨਾਮ ਜਪਿਆ ਜਾਂਦਾ ਹੈ। ਗੁਰੂ ਸਾਹਿਬ ਜੀ ਰਹਾਉ ਦੀ ਤੋਂ ਬਾਅਦ ਅਗਲੇ ਬਚਨ ਵਿੱਚ ਕਰਦੇ ਹਨ, ਜਹ ਚਿਤ ਆਵਹਿ, ਜਿੱਥੇ ਜਿਹੜੀ ਵੀ ਜਗ੍ਹਾ ਹੋਵੇ, ਜਿਹੋ ਜਿਹਾ ਵੀ ਸਮਾਂ ਹੋਵੇ, ਜਿੱਥੇ ਪ੍ਰਮਾਤਮਾ ਚਿਤ ਆਵੇ, ਉਹ ਜਿਹੜਾ ਥਾਨ ਹੈ ਉਹ ਸੁਹਾਵਾ ਬਣ ਜਾਂਦਾ ਹੈ। ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜਿੱਥੇ ਵੀ ਚਰਨ ਪਾਉਂਦੇ, ਜਿਸ ਸੇਵਕਾਂ ਨੇ ਘਰ ਵੀ ਉਹਨਾਂ ਨੇ ਚਰਨ ਪਾਏ, ਉੱਥੇ ਸਾਧ ਸੰਗਤ ਉਹਨਾਂ ਦੇ ਨਾਮ ਦੇ ਉੱਪਰ ਮੇਲੇ ਲੱਗਦੇ ਹਨ। ਉਹ ਥਾਨ ਸੁਹਾਵੀ ਹੋ ਜਾਂਦੀ ਹੈ। ਤੇ ਜੇ ਪਰਮੇਸ਼ਰ ਵਿਸਰ ਜਾਵੇ, ਜਿਹੜੇ ਵੇਲੇ ਵਿਸਰ ਜਾਵੇ ਤਾਂ ਲਾਗੈ ਹਾਵਾ, ਉਹਨੂੰ ਹਾਏ ਲੱਗ ਜਾਂਦੀ ਹੈ, ਜ਼ਿੰਦਗੀ ਵਿੱਚ ਉਹਨੂੰ ਤੜਫਣਾ ਲੱਗ ਜਾਂਦੀ ਹੈ।
ਤੂੰ ਸਾਰੇ ਜੀਵਾਂ ਦਾ ਸਾਥੀ ਹੈ। ਪਰਮੇਸ਼ਰ ਸਾਥੀ ਬਣ ਕੇ ਰਹਿੰਦਾ ਹਮੇਸ਼ਾ। ਇਹ ਸੰਸਾਰ, ਇਹ ਸਾਗਰ ਹੈ, ਇਹ ਸੁੱਖ ਦਾ ਵੀ ਸਾਗਰ ਹੈ, ਇਹ ਦੁੱਖਾਂ ਦਾ ਵੀ ਸਾਗਰ ਹੈ ਸੰਸਾਰ। ਇਹਦੇ ਵਿੱਚੋਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਬੇਨਤੀ ਕਰਤੀ ਹੈ, ਜਿਵੇਂ ਤੂੰ ਹਾਥੀ ਨੂੰ ਪਾਰ ਲੰਘਾ ਲੈਂਦਾ, ਇਸੇ ਤਰ੍ਹਾਂ ਇਹਨਾਂ ਜੀਵਾਂ ਤੇ ਦਇਆ ਕਰਕੇ ਆਪਣੇ ਹੱਥੀਂ ਇਹਨਾਂ ਨੂੰ ਪਾਰ ਲੰਘਾ ਲੈ, ਬਾਂਹ ਫੜ ਕੇ ਪਾਰ ਲੰਘਾ ਲੈ। ਆਉਣਾ ਜਾਣਾ ਇਹ ਉਹਦੀ ਖੇਡ ਬਣਾਈ ਹੋਈ ਹੈ। ਜਿਹੜਾ ਇੱਕ ਵਾਰੀ ਸੰਸਾਰ ਵਿੱਚ ਆਇਆ, ਉਹਨੇ ਇੱਕ ਨਾ ਇੱਕ ਦਿਨ ਇਹ ਦੁਨੀਆ ਨੂੰ ਜਾਣਾ ਵੀ ਹੈ, ਛੱਡਣਾ ਵੀ ਹੈ। ਇਹ ਉਹਨੇ ਕੀਤਾ, ਉਹਨੇ ਖੇਡ ਬਣਾਈ ਹੈ। ਪਰ ਜਦੋਂ ਤੋਂ ਉਹ ਰਖਵਾਲਾ ਬਣ ਜਾਂਦਾ ਹੈ, ਹੁਣ ਰਖਵਾਲਾ ਕਿਵੇਂ ਹੈ? ਜਿਹੜੇ ਕਈ ਵਾਰੀ ਦੁੱਖਾਂ ਤੋਂ ਬਚ ਜਾਂਦੇ ਨੇ, ਤੰਦਰੁਸਤ ਹੋ ਕੇ ਆਪਣੇ ਘਰ ਆ ਜਾਂਦੇ ਨੇ, ਜਦੋਂ ਰਖਵਾਲਾ ਬਣ ਜਾਂਦਾ ਹੈ, ਉਹਨੂੰ ਫਿਰ ਕੋਈ ਦੁੱਖ ਨਹੀਂ ਲੱਗਦਾ, ਕੋਈ ਦੁੱਖ ਆਉਂਦਾ ਨਹੀਂ। ਤੂੰ ਸਾਹਿਬ ਇੱਕੋ ਹੈ। ਜਿਹਨੇ ਇਸ ਚੀਜ਼ ਨੂੰ ਪਛਾਣ ਲਿਆ ਕਿ ਏਕੋ ਹੈ ਸਾਹਿਬ, ਉਸੇ ਨੂੰ ਹੀ ਹਿੰਦੂ ਲੋਕ ਰਾਮ ਕਹਿੰਦੇ ਨੇ, ਉਸੇ ਨੂੰ ਹੀ ਇਸਲਾਮ ਦੇ ਲੋਕ ਅੱਲਾ ਕਹਿ ਕੇ ਬੁਲਾਉਂਦੇ ਨੇ, ਉਸੇ ਨੂੰ ਹੀ ਈਸਾਈ ਲੋਕ ਗੋਡ ਕਹਿ ਕੇ ਬੁਲਾਉਂਦੇ ਨੇ ਤੇ ਉਸੇ ਨੂੰ ਹੀ ਸਿੱਖ ਲੋਕ ਵਾਹਿਗੁਰੂ ਕਹਿੰਦੇ ਨੇ। ਏਕੋ ਹੈ, ਹੋਰ ਨਾ ਕੋਈ ਉਹਦੇ ਵਰਗਾ। ਬਿਨਉ ਕਰੈ, ਇੱਕੋ ਬੇਨਤੀਆਂ ਨੇ, ਬੰਦਨਾ ਹੈ ਉਸ ਪਰਮੇਸ਼ਰ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀਆਂ ਨੇ, ਹੇ ਵਾਹਿਗੁਰੂ, ਤੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖੀਂ। ਜਿਹੜੀ ਮੌਜ ਤੇਰੇ ਚਰਨਾਂ ਦੇ ਵਿੱਚ ਹੈ, ਉਹ ਹੋਰ ਦੁਨੀਆ ਵਿੱਚ ਕਿਤੇ ਨਹੀਂ ਮਿਲ ਸਕਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।